42 ਮਰਲਿਆਂ ਦੇ ਵਿੱਚ ਨਿਸ਼ਾਨ ਸਾਹਿਬ ਲੱਗਾ ਸੀ, ਉੱਥੇ ਗੁਰਦੁਆਰਾ ਸਾਹਿਬ ਬਣਿਆ ਸੀ। ਪੁਰਾਣੇ ਕਮਰੇ ਨੂੰ ਢਾਇਆ, ਉੱਥੋਂ ਨਿਸ਼ਾਨ ਸਾਹਿਬ ਇਹਨਾਂ ਨੇ ਤੋੜਿਆ। ਤਿੰਨੇ ਵਿਅਕਤੀ ਆ ਇਸ ਤਰ੍ਹਾਂ ਤੋਂ ਮੋਨੇ ਆ ਤੇ ਨਸ਼ੇ ਦਾ ਸੇਵਨ ਵੀ ਕਰਦੇ ਆ। ਆਪੇ ਇਹਨਾਂ ਨਿਸ਼ਾਨ ਸਾਹਿਬ ਪੁੱਟਿਆ ਤੇ ਆਪੇ ਹੀ ਇਹਨਾਂ ਨੇ ਲਾਇਆ, ਜਿਹੜਾ ਗੁਰਮਰਜ਼ਾਦਾ ਦੇ ਬਿਲਕੁਲ ਉਲਟ ਵਾ। ਨਿਸ਼ਾਨ ਸਾਹਿਬ ਪੁੱਟ ਕੇ ਪੁੱਟਿਆ ਵਾ, ਕੱਲ ਨੂੰ ਇਹ ਕਿਸੇ ਗੁਰਦੁਆਰੇ ਸਾਹਿਬ ਦਾ ਨੀਂਹ ਪੱਥਰ ਰੱਖਣਗੇ।
ਬਿਲਕੁਲ ਸੱਚੀਆਂ ਵਾ ਜੀ, ਉਹ ਜੋ ਕਰ ਰਿਹਾ ਵਾ ਨਾ, ਜੋ ਇਹਨੇ ਦਰਖਾਸਤਾਂ ਦਿੱਤੀਆਂ ਵਾ, ਬਿਲਕੁਲ ਸਹੀ ਹੈ।
ਇਹਦਾ ਵੀ ਗੁਰਦੁਆਰਾ ਸਾਹਿਬ ਦੇ ਥਾਂ ਤੇ ਕਬਜ਼ਾ ਕੀਤਾ ਜਾ ਰਿਹਾ।
ਕੀਤਾ ਕਬਜ਼ਾ।
ਕਮਰਾ ਗੁਰਦੁਆਰਾ ਸਾਹਿਬ ਦਾ ਵੀ ਢਾਹ ਕੇ ਰਾਹ ਬਣਾਇਆ ਗਿਆ।
ਉਹ ਵੀ ਢਾਹ ਕੇ ਰਾਹ ਬਣਾਇਆ ਨਾ, ਬਿਲਕੁਲ ਸਹੀ ਹੈ।
ਸੱਚ ਆ?
ਸੱਚ ਹੈ। ਉਹਨਾਂ ਦਾ ਥਾਂ ਇੰਨਾ ਹੈ ਨਹੀਂ ਉੱਥੇ ਜਿੰਨਾ ਉਹਨਾਂ ਬਣਾ ਲਿਆ ਵਾ।
ਪਰਮਜੀਤ ਸਿੰਘ ਦਾ ਦੋਸ਼ ਹੈ ਕਿ ਗੁਰਦੁਆਰਾ ਸਾਹਿਬ ਦੇ ਜਿਹੜਾ ਵਾ ਉਹ ਥਾਂ ਤੇ ਕਬਜ਼ਾ ਕੀਤਾ ਜਾ ਰਿਹਾ। ਇਹ ਕਿਵੇਂ ਆ?
ਬਿਲਕੁਲ। ਪਰਮਜੀਤ ਬਿਲਕੁਲ ਸਹੀ ਆ।
ਰਾਹ ਦਾ ਕੀ ਮਸਲਾ?
ਰਾਹ ਦਾ ਮਸਲਾ ਉਹਨਾਂ ਦੇ ਘਰ ਨੂੰ ਰਾਹ ਹੈ ਨਹੀਂ ਕੋਈ। ਵੇਗ ਪਾਉਣ ਡਏਗਾ।
ਉਹ ਰਾਹ ਕਿੱਥੋਂ, ਥਾਂ ਕਿੱਥੋਂ ਆਇਆ?
ਉਹ ਥਾਂ ਗੁਰਦੁਆਰੇ ਦਾ ਵਾ।
ਨਿਸ਼ਾਨ ਸਾਹਿਬ ਕਿਉਂ ਪੁੱਟਿਆ ਗਿਆ?
ਨਿਸ਼ਾਨ ਸਾਹਿਬ ਤਾਂ ਪੁੱਟਿਆ, ਇਹਨਾਂ ਨੇ ਜਗ੍ਹਾ ਨੂੰ ਆਪਣੇ ਘਰ ਦੇ ਵਿੱਚ ਮਿਲਾ ਲਿਆ ਤੇ ਜਿਹੜਾ ਰਾਹ ਸੀ ਉਹਨੂੰ ਇਹਨਾਂ ਆਪਣੇ ਘਰ ਦੇ ਵਿੱਚ ਮਿਲਾ ਲਿਆ ਤੇ ਨਿਸ਼ਾਨ ਸਾਹਿਬ ਪੁੱਟ ਕੇ ਤੇ ਕੋਠਾ ਢਾਹ ਕੇ ਉਹ ਥਾਂ ਤੇ ਇਹਨਾਂ ਨੇ ਆਪਣਾ ਰਾਹ ਬਣਾ ਲਿਆ।
ਕਿੰਨੇ ਕੁ ਸਾਲ ਹੋ ਗਏ ਹੋਣਗੇ ਗੁਰਦੁਆਰਾ ਸਾਹਿਬ ਬਣਾਏ ਨੂੰ?
35 ਤੋਂ 40 ਸਾਲ। ਇੱਥੇ ਇਹਦੀ ਕੰਧ ਨਾਲ ਨਿਸ਼ਾਨ ਸਾਹਿਬ ਲਾਇਆ ਸੀ।
ਇਹ ਕੰਧਾਂ ਵਾ, ਇਹ ਪਹਿਲਾਂ ਨਹੀਂ ਸੀ ਹੈਗੀਆਂ?
ਨਾ, ਪਹਿਲਾਂ ਕੋਈ ਕੰਧ ਨਹੀਂ ਹੈਗੀ, ਪਹਿਲਾਂ ਉਦਾਂ ਹੀ ਖਾਲੀ ਥਾਂ ਪਿਆ ਸੀ।
ਮਹਿਤਾ ਨੇੜੇ ਪਿੰਡ ਉਦੋਨੰਗਲ ਡੇਰਿਆਂ ਤੇ ਖੂਹ ਦੇ ਅਹਾਤੇ ਸਾਂਝੀ ਥਾਂ ਤੇ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਦਾ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਵਾਦ ਵਿਵਾਦ। ਇਸ ਸਬੰਧੀ ਪਰਮਜੀਤ ਸਿੰਘ ਨੇ ਦੱਸਿਆ ਕਿ ਨੇੜਲੇ ਘਰਾਂ ਵਾਲੇ ਲੋਕ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ ਕਬਜ਼ਾ ਕਰ ਰਹੇ ਹਨ ਅਤੇ ਇਹਨਾਂ ਨੇ ਨਿਸ਼ਾਨ ਸਾਹਿਬ ਵੀ ਪੁੱਟਿਆ ਹੈ ਤੇ ਆਪਣੇ ਘਰ ਦੇ ਰਸਤੇ ਨੂੰ ਵੱਡਾ ਕਰਨ ਲਈ ਗੁਰਦੁਆਰਾ ਸਾਹਿਬ ਦੀ ਸਿੱਧੀ ਕੰਧ ਵਿੱਚ ਵਿੰਗ ਪਾ ਦਿੱਤਾ ਹੈ। ਇਸ ਸਬੰਧੀ ਜਦੋਂ ਦੂਜੀ ਧਿਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪਰਮਜੀਤ ਸਿੰਘ ਨੂੰ ਕਸੂਰਵਾਰ ਠਹਿਰਾਇਆ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਉਦੋਨੰਗਲ।
ਕੀ ਤੁਹਾਡੀ ਸਮੱਸਿਆ, ਤੁਸੀਂ ਮੀਡੀਆ ਦੇ ਰੂਬਰੂ ਹੋ ਰਹੇ ਜੇ?
ਸਮੱਸਿਆ ਸਾਡੀ ਇਹ ਵੀ 42 ਮਰਲਿਆਂ ਦੇ ਵਿੱਚ ਨਿਸ਼ਾਨ ਸਾਹਿਬ ਲੱਗਾ ਸੀ, ਉੱਥੇ ਗੁਰਦੁਆਰਾ ਸਾਹਿਬ ਬਣਿਆ ਸੀ ਜਿਹੜਾ ਡੇਰੇ ਦੀ ਸਰਬਸੰਮਤੀ ਦੇ ਨਾਲ ਬਣਾਇਆ ਗਿਆ ਸੀ। ਉੱਥੇ ਪੁਰਾਣੇ ਕਮਰੇ ਨੂੰ ਢਾਇਆ, ਉੱਥੋਂ ਨਿਸ਼ਾਨ ਸਾਹਿਬ ਇਹਨਾਂ ਨੇ ਤੋੜਿਆ।
ਕਿਹਨਾਂ ਨੇ ਤੋੜਿਆ?
ਇਹ ਜਿਨ੍ਹਾਂ ਨੇ ਲਾਗੇ ਜਗ੍ਹਾ ਤੇ ਕਬਜ਼ਾ ਕੀਤਾ।
ਉਹਨਾਂ ਦਾ ਨਾਂ ਹੈਗਾ ਜੇ?
ਹਾਂ, ਗੁਰਮੀਤ ਸਿੰਘ ਆ ਤੇ ਖੁਸ਼ਵੰਤ ਸਿੰਘ, ਅਮਰਜੀਤ ਸਿੰਘ, ਜਿਹੜੇ ਤਿੰਨੇ ਵਿਅਕਤੀ ਆ ਇਸ ਤਰ੍ਹਾਂ ਤੋਂ ਮੋਨੇ ਆ ਤੇ ਨਸ਼ੇ ਦਾ ਸੇਵਨ ਵੀ ਕਰਦੇ ਆ, ਸ਼ਰਾਬ ਦਾ ਵੀ। ਆਪੇ ਇਹਨਾਂ ਨਿਸ਼ਾਨ ਸਾਹਿਬ ਪੁੱਟਿਆ ਤੇ ਆਪੇ ਹੀ ਇਹਨਾਂ ਨੇ ਲਾਇਆ, ਜਿਹੜਾ ਗੁਰਮਰਜ਼ਾਦਾ ਦੇ ਬਿਲਕੁਲ ਉਲਟ ਵਾ। ਅੱਜ ਇਹਨਾਂ ਨੇ ਨਿਸ਼ਾਨ ਸਾਹਿਬ ਪੁੱਟ ਕੇ ਪੁੱਟਿਆ ਵਾ, ਕੱਲ ਨੂੰ ਇਹ ਕਿਸੇ ਗੁਰਦੁਆਰੇ ਸਾਹਿਬ ਦਾ ਨੀਂਹ ਪੱਥਰ ਰੱਖਣਗੇ, ਇਹਨਾਂ ਵੱਲ ਵੇਖ ਕੇ ਹੋਰ ਮੋਨੇ, ਪਰਸੋਂ ਇਹ ਕੋਈ ਹੋਰ ਸਰੋਵਰ ਦਾ ਟੱਪ ਮੋਨੇ ਲਾਉਣਗੇ, ਫਿਰ ਪੰਜਾਂ ਸਿੰਘਾਂ ਦੇ ਕੋਲ ਕੀ ਪਾਵਰ ਰਹਿ ਗਈ? ਇਹ ਮਨਮਤ ਵਾ, ਇਸ ਕਰਕੇ ਇਹਨਾਂ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਕਰਵਾਉਣੀ ਚਾਹੀਦੀ ਆ। ਜਥੇਦਾਰ ਨੂੰ ਵੀ ਆਹ ਬੇਨਤੀ ਕੀਤੀ ਇਸ ਗੱਲ ਦੀ ਤੇ ਪ੍ਰਸ਼ਾਸਨ ਨੂੰ ਵੀ ਕੀਤੀ ਆ, ਪਰ ਪ੍ਰਸ਼ਾਸਨ ਨੂੰ ਅੱਜ 40 ਕੁ ਦਿਨ ਦੇ ਕਰੀਬ ਹੋ ਗਏ ਦਰਖਾਸਤ ਦਿੱਤੀ ਨੂੰ, ਇਹਨਾਂ ਦੋਸ਼ੀਆਂ ਦੇ ਉੱਤੇ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਜਿਹੜੀ ਜਥੇਦਾਰ ਨੂੰ ਤੁਸੀਂ ਦਰਖਾਸਤ ਦਿੱਤੀ, ਉਹਨਾਂ ਜਥੇਦਾਰ ਸਾਹਿਬ ਉਹਨਾਂ ਨੇ ਕੀ ਕਿਹਾ?
ਜਥੇਦਾਰ ਸਾਹਿਬ ਹੋਣਾ ਵੀ ਕੋਈ ਕਾਰਵਾਈ ਨਹੀਂ ਇਹਨਾਂ ਤੇ ਕਰਵਾਈ।
ਕੋਈ ਮੌਕਾ ਵੇਖਣ ਵਾਸਤੇ ਆਇਆ?
ਮੌਕਾ ਵੇਖਣ ਆਏ ਸੀ ਸਿੰਘ, ਉਹ ਉਦੋਂ ਕਮੇਟੀ ਕਰ ਗਏ, ਬਣਾ ਗਏ ਸੀ, ਪਰ ਨਿਸ਼ਾਨ ਸਾਹਿਬ ਪੁੱਟਿਆਂ ਦੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਦੀ ਗੱਲ ਨਹੀਂ ਉਹਨਾਂ ਨੇ ਕੀਤੀ।
ਨਿਸ਼ਾਨ ਸਾਹਿਬ ਕਿਉਂ ਪੁੱਟਿਆ ਗਿਆ?
ਨਿਸ਼ਾਨ ਸਾਹਿਬ ਤਾਂ ਪੁੱਟਿਆ, ਇਹਨਾਂ ਨੇ ਜਗ੍ਹਾ ਨੂੰ ਆਪਣੇ ਘਰ ਦੇ ਵਿੱਚ ਮਿਲਾ ਲਿਆ ਤੇ ਜਿਹੜਾ ਰਾਹ ਸੀ ਉਹਨੂੰ ਇਹਨਾਂ ਆਪਣੇ ਘਰ ਦੇ ਵਿੱਚ ਮਿਲਾ ਲਿਆ ਤੇ ਨਿਸ਼ਾਨ ਸਾਹਿਬ ਪੁੱਟ ਕੇ ਤੇ ਕੋਠਾ ਢਾਹ ਕੇ ਉਹ ਥਾਂ ਤੇ ਇਹਨਾਂ ਨੇ ਆਪਣਾ ਰਾਹ ਬਣਾ ਲਿਆ ਤੇ ਹੋਰ ਥਾਂ ਦੇ ਉੱਤੇ ਕਬਜ਼ਾ ਕਰ ਲਿਆ ਇਹਨਾਂ ਨੇ। ਦੂਜਾ ਨਿਸ਼ਾਨ ਸਾਹਿਬ ਇਹਨਾਂ ਜਿਹੜਾ ਪੁੱਟਿਆ ਵਾ, ਉਹ ਉੱਥੇ ਗੁਰਦੁਆਰੇ ਸਾਹਿਬ ਦੇ ਬਿਲਕੁਲ ਸਾਹਮਣੇ ਸੀ, ਉਹ ਇਹਨਾਂ ਆਪਣੇ ਘਰ ਵੱਲ ਨੂੰ ਹੋਰ ਥਾਂ ਰਲਾ ਕੇ ਤੇ ਉੱਥੇ ਕੰਧ ਦੇ ਵਿੱਚ ਢਕੁੰਜ ਪਾ ਦਿੱਤੇ ਆ। ਬਰਾਂਡੇ ਦੀ ਕੰਧ ਤੋਂ ਸਿੱਧਾ ਪਹਿਲੋਂ ਖੁੱਲਾ ਥਾਂ ਸੀ। ਨਿਸ਼ਾਨ ਸਾਹਿਬ ਗੁਰਦੁਆਰੇ ਸਾਹਿਬ ਦੇ ਜਿਹੜਾ ਸਾਹਮਣੇ ਸੀ, ਉਹ ਇਹਨਾਂ ਨੇ ਪੁੱਟ ਕੇ ਆਪਣੇ ਘਰ ਵੱਲ ਥਾਂ ਰਲਾ ਲਿਆ ਤੇ ਕੰਧ ਦੇ ਵਿੱਚ ਵਿੰਗ ਪਾਤਾ ਤੇ ਆਪਣਾ ਰਾਹ ਹੋਰ ਖੁੱਲਾ ਕਰ ਲਿਆ।
ਉਹਨਾਂ ਨੇ ਰਾਹ ਖੁੱਲਾ ਆਪਣੇ ਘਰ ਨੂੰ ਕੀਤਾ ਕਿ ਉਹਦੇ ਘਰ ਨੂੰ ਪਹਿਲਾਂ ਰਾਹ ਨਹੀਂ ਸੀ ਹੈਗਾ?
ਇਹ ਉਦਾਂ ਟੈਂਪਰੇਰੀ ਰਾਹ ਸੀ ਛੋਟਾ ਜਿਹਾ, ਉਹਨਾਂ ਨੇ ਆਪਣੇ ਪਿੱਛੇ ਵਲਗਣ ਵਾਲੇ ਜਿਹੜੀ ਉੱਧਰ ਉਹਨਾਂ ਦੀ ਮਾਲਕੀ ਆ, ਇੱਧਰ ਧੱਕੇ ਦੇ ਨਾਲ ਇਹ ਰਾਹ ਬਣਾ ਰਹੇ ਹੋਏ ਬੰਨੇ।
ਕਿੰਨਾ ਕੁ ਰਾਹ ਸੀਗਾ? ਉਹ ਰਾਹ ਥਾਂ ਕਿਹਦਾ ਜਿੱਥੋਂ ਦੀ ਰਾਹ ਬਣਾਇਆ?
ਇਹ ਗੁਰਦੁਆਰੇ ਸਾਹਿਬ ਦਾ ਹੀ ਆ ਥਾਂ ਸਾਰਾ ਹੀ, ਇਹ ਸਾਰਾ ਥਾਂ ਗੁਰਦੁਆਰੇ ਸਾਹਿਬ ਦਾ ਵਾ, ਇਹਨਾਂ ਦਾ ਕੋਈ ਥਾਂ ਨਹੀਂ ਗਾ ਇੱਧਰ। ਇਹ ਧੱਕੇ ਦੇ ਨਾਲ ਇਹਨਾਂ ਧੱਕੋ ਜੋਰੀ ਰਾਹ ਬਣਾਇਆ।
ਇਹ ਗੱਲ ਪੰਚਾਇਤ ਦੇ ਵਿੱਚ, ਸੰਗਤ ਦੇ ਵਿੱਚ ਗੱਲ ਹੋਈ ਆ, ਬਹੁਤ ਵਾਰ ਬੰਦਿਆਂ ਦੇ ਵਿੱਚ ਗੱਲ ਹੋਈ ਆ ਵੀ ਇਹ ਗੁਰੂ ਘਰ ਦਾ ਥਾਂ ਵਾ ਤੇ ਇਹ ਕਬਜ਼ਾ ਕਰ ਰਹੇ ਨੇ ਪਰਿਵਾਰ, ਕੌਣ ਕੌਣ ਬੰਦੇ ਜਿਹੜੇ ਕਬਜ਼ਾ ਕਰ ਰਹੇ ਆ?
ਇਹ ਸਰਪੰਚ ਦੇ ਨਾਲ ਗੱਲ ਹੋਈ, ਸਰਪੰਚ ਦੇ ਵੇਲੇ ਇਹਨਾਂ ਇੱਟਾ ਵੱਟਾ ਚਲਾਤਾ ਤੇ ਸਰਪੰਚ ਵੀ ਉੱਥੋਂ ਆ ਗਿਆ। ਹਾਂ, ਤੇ ਉਹਨੇ ਜਵਾਬ ਦੇ ਦਿੱਤਾ ਵੀ ਮੈਂ ਫੈਸਲਾ ਨਹੀਂ ਕਰਵਾ ਸਕਦਾ। ਦੂਜੇ ਬੰਨੇ ਧੱਕੋ ਜੋਰੀ ਉੱਥੇ ਮੱਲ ਰਹੇ ਆ, ਇਹਨਾਂ ਦੇ ਘਰ ਵਾ ਗੁਰਦੁਆਰੇ ਸਾਹਿਬ ਦੇ ਨਜ਼ਦੀਕ, ਇਹ ਦਿਨੋਂ ਦਿਨ ਗੁਰਦੁਆਰੇ ਸਾਹਿਬ ਵੱਲ ਨੂੰ ਵਧੇ ਆ ਰਹੇ। ਤੇ ਜਿਹੜੀ ਸੰਗਤ ਵਾ ਇਲਾਕੇ ਦੀ ਬਾਹਲੀ, ਡੇਰਿਆਂ ਤੋਂ ਜਿਹੜੇ ਲਾਗਲੇ ਘਰ ਆਉਂਦੇ ਸੀ, ਉਹ ਇਹਨਾਂ ਦੇ ਲੜਾਈ ਝਗੜੇ ਦਾ ਕਰਕੇ ਆਉਣੋਂ ਹਟ ਗਏ ਜ਼ਿਆਦੇ ਗੁਰਦੁਆਰੇ ਸਾਹਿਬ। ਇਹ ਕਿਸੇ ਨੂੰ ਉੱਥੇ ਦਖਲਅੰਦਾਜ਼ੀ ਨਹੀਂ ਦਿੰਦੇ, ਮਹੰਤ ਨਰੈਣੂ ਵਾਲੇ ਸਾਰੇ ਕੰਮ ਕਰਦੇ ਉੱਥੇ।
ਪਰਮਜੀਤ ਸਿੰਘ ਜੀ, ਜਦੋਂ ਇਹਨਾਂ ਨੇ ਜਗ੍ਹਾ ਜਿਹੜੀ ਆ ਰਾਹ ਖੁੱਲ੍ਹਾ ਕੀਤਾ, ਆਪਣੇ ਘਰ ਨੂੰ ਜਾਣ ਵਾਸਤੇ ਰਸਤਾ ਵੱਡਾ ਕੀਤਾ, ਸੰਗਤ ਨੇ ਇਸ ਗੱਲ ਤੇ ਇਤਰਾਜ਼ ਨਹੀਂ ਕੀਤਾ, ਤੁਸਾਂ ਇਤਰਾਜ਼ ਨਹੀਂ ਕੀਤਾ?
ਹਾਂਜੀ, ਆਹ ਇਤਰਾਜ਼ ਕੀਤਾ, ਲੋਕਾਂ ਨੇ ਵੀ ਕੀਤਾ, ਲੋਕਾਂ ਸਾਨੂੰ ਸਾਈਨ ਵੀ ਕਰਕੇ ਦਿੱਤੇ ਵੀ ਇਹ ਨਿਸ਼ਾਨ ਸਾਹਿਬ ਪੁੱਟਿਆ, ਇਹਨਾਂ ਨੇ ਮਾੜਾ ਕੀਤਾ, ਪਰ ਉਹ ਅੰਦਰ ਖਾਤੇ ਨਹੀਂ ਲੋਕਾਂ ਨੇ ਸਾਡਾ ਸਾਥ ਦਿੱਤਾ।
ਨਿਸ਼ਾਨ ਸਾਹਿਬ ਅੱਜ ਵੀ ਉੱਥੇ ਝੁੱਲ ਰਿਹਾ ਵਾ।
ਉਹ ਨਿਸ਼ਾਨ ਸਾਹਿਬ ਇਹਨਾਂ ਨੇ ਪਰਚੇ ਤੋਂ ਬਚਣ ਦਾ ਕਰਕੇ ਪੁੱਟ ਕੇ ਦੂਜੇ ਥਾਂ ਤੇ ਲਾ ਲਿਆ ਤੇ ਥਾਂ ਆਪਣੇ ਘਰ 'ਚ ਰਲਾ ਲਿਆ। ਨਿਸ਼ਾਨ ਸਾਹਿਬ ਮਰਜ਼ਾਦਾ ਅਨੁਸਾਰ ਹੀ ਵਧਾਇਆ ਜਾਂਦਾ, ਜੇ ਕਿਤੇ ਲੋੜ ਹੋਵੇ ਤੇ ਮਰਜ਼ਾਦਾ ਅਨੁਸਾਰ ਹੀ ਲਾਇਆ ਜਾਂਦਾ, ਪਰ ਇਹ ਮਰਜ਼ਾਦਾ ਅਨੁਸਾਰ ਨਿਸ਼ਾਨ ਸਾਹਿਬ ਨਹੀਂ ਇਹਨਾਂ ਨੇ ਲਾਇਆ। ਇੱਕ ਫਾਰਮੈਲਿਟੀ ਪੂਰੀ ਕੀਤੀ ਇਹਨਾਂ ਨੇ, ਇਹ ਬੰਦੇ ਜਿਹੜੇ ਪਤਿਤ ਬੰਦੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾਇਆ।
ਤੁਸੀਂ ਕੀ ਕਾਰਵਾਈ ਕਰਾਉਣੀ ਚਾਹੁੰਦੇ ਇਹਨਾਂ ਲੋਕਾਂ ਤੇ?
ਅਸੀਂ ਆਨੇ ਆ ਵੀ ਜੋ ਵੀ ਪ੍ਰਸ਼ਾਸਨ ਦੀ ਬੇਅਦਬੀ ਦੀ ਧਾਰਾ ਦਾ ਪਰਚਾ ਬਣਦਾ ਨਾ ਇਹਨਾਂ ਦੇ ਉੱਤੇ, ਉਹ ਇਹਨਾਂ ਦੇ ਉੱਤੇ ਹੋਣਾ ਚਾਹੀਦਾ, ਤਾਂ ਕਰਕੇ ਹੋਰ ਕਿਸੇ ਨਗਰ ਦੇ ਵਿੱਚ ਇਦਾਂ ਨਿਸ਼ਾਨ ਸਾਹਿਬ ਨਾ ਪੁੱਟੇ ਜਾਣ, ਨਾ ਕੋਈ ਗੁਰਦੁਆਰੇ ਸਾਹਿਬ ਦੀ ਪਤਿਤ ਬੰਦੇ ਨਹੀਂ ਰੱਖਣ, ਨਾ ਕਿਸੇ ਪਤਿਤ ਬੰਦੇ ਸਰੋਵਰ ਦਾ ਟੱਪ ਲਾਉਣ, ਜੋ ਵੀ ਲਾਉਣ ਕਰਨ ਇਹ ਅਧਿਕਾਰ ਪੰਜਾਂ ਸਿੰਘਾਂ ਨੂੰ ਆ। ਇਹਨਾਂ ਨੇ ਗੁਨਾਹ ਕੀਤਾ, ਇਹਨਾਂ ਨੂੰ ਉਹਦੀ ਸਜ਼ਾ ਦੇਣੀ ਬਣਦੀ ਆ, ਤਾਂ ਕਿ ਹੋਰ ਕਿਸੇ ਨਗਰ ਦੇ ਵਿੱਚ ਇਹ ਕੰਮ ਨਾ ਬਣੇ।
ਇਸ ਸੰਬੰਧੀ ਤੁਸੀਂ ਜਿਹੜਾ ਵਾ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ?
ਪ੍ਰਸ਼ਾਸਨ ਨੂੰ ਅਸੀਂ 17 ਤਰੀਕ 17/6/24 ਨੂੰ ਦਿੱਤੀ ਆ, ਉਹਨਾਂ ਨੇ ਐਸੀ ਤਾਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਿਹਾ ਪ੍ਰਸ਼ਾਸਨ ਇਹਨਾਂ ਨੂੰ?
ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਪਹਿਲੀ ਤੇ ਆਂਦੇ ਫਾਈਲ ਗੁੰਮ ਹੋ ਗਈ, ਆਹ ਦੋਹਰੇ ਦਿੱਤੀ ਆ, ਇੱਕ ਦੋ ਵਾਰੀ ਪ੍ਰਸ਼ਾਸਨ ਆਇਆ ਤੇ ਚਲ ਗਿਆ, ਸਾਨੂੰ ਨਹੀਂ ਕੋਈ ਕਾਰਵਾਈ, ਉਹਨਾਂ ਦੱਸਿਆ ਨਹੀਂ ਸਾਨੂੰ ਕੋਈ। ਪ੍ਰਸ਼ਾਸਨ ਦਾ ਇਹ ਕਹਿਣਾ ਵਾ ਵੀ ਧਾਰਮਿਕ ਬੰਦੇ ਪਰਚਾ ਕਟਾ ਸਕਦੇ ਆ, ਆਮ ਹਾਰੀ ਸਾਰੀ ਦੇ ਆ ਕੇ ਅਸੀਂ ਪਰਚਾ ਨਹੀਂ ਕੱਟ ਸਕਦੇ।
ਤੁਸੀਂ ਧਾਰਮਿਕ ਨਹੀਂ ਜੇ?
ਅਸੀਂ ਧਾਰਮਿਕ ਵਾਂ, ਸਿੱਖ ਵਾਂ ਅਸੀਂ, ਹੈਂ, ਅੰਮ੍ਰਿਤਧਾਰੀ ਆ, ਪਰ ਸਾਡੀ ਉਹਨਾਂ ਨੂੰ ਨਹੀਂ ਇਹ ਗੱਲ ਚੰਗੀ ਲੱਗੀ, ਉਹਨਾਂ ਨੇ ਨਹੀਂ ਸਾਡੀ ਇਹ ਗੱਲ ਕੀਤੀ। ਚਾਹੀਦਾ ਹੈ ਦੋਸ਼ੀਆਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਫੜ ਕੇ ਅੰਦਰ ਦਿੱਤਾ ਜਾਂਦਾ, ਪਰ ਨਹੀਂ ਦਿੱਤਾ।
ਪਰਮਜੀਤ ਸਿੰਘ, ਤੁਹਾਡੇ ਨਾਲ ਕਿੰਨੇ ਕੁ ਲੋਕ ਨੇ ਉੱਥੋਂ ਨਾਲ ਜੁੜੇ ਹੋਏ ਜਿਹੜੇ ਤੁਹਾਡੇ ਨਾਲ ਵੀ ਇਸ ਕਾਰਵਾਈ ਨੂੰ ਕਰਾਉਣ ਦੇ ਵਿੱਚ ਸਹਿਮਤ ਨੇ?
ਉੱਥੇ ਸਾਈਨ ਤੇ ਮੈਨੂੰ ਬਹੁਤ ਲੋਕਾਂ ਨੇ ਕਰਕੇ ਦਿੱਤੇ ਆ, ਪਰ ਉਹ ਆਂਦੇ ਵੀ ਅਸੀਂ ਸਾਹਮਣੇ ਇਹਨਾਂ ਦੇ ਨਹੀਂ ਜਾ ਸਕਦੇ, ਸਾਡਾ ਇਹ ਰਾਹ ਘੇਰਨਗੇ, ਹੈਂ, ਤੇ ਇਹ ਕਰਕੇ ਅਸੀਂ ਝਗੜੇ 'ਚ ਨਹੀਂ ਪੈਣਾ ਚਾਹੁੰਦੇ। ਉੱਦਾਂ ਸਾਨੂੰ ਦੁੱਖ ਵਾ ਵੀ ਇਹਨਾਂ ਨੇ ਨਿਸ਼ਾਨ ਸਾਹਿਬ ਪੁੱਟੇ ਆ, ਹੈਂ, ਇਹ ਸ਼ਰਾਬ ਪੀ ਕੇ ਅੰਦਰ ਆਉਂਦੇ ਗੁਰਦੁਆਰੇ ਸਾਹਿਬ ਦੇ, ਸਾਨੂੰ ਸਾਰੇ ਦੁੱਖ ਵਾ, ਥਾਂ ਤੇ ਕਬਜ਼ਾ ਕਰਦੇ, ਪਰ ਸਾਡੀਆਂ ਮਜਬੂਰੀਆਂ ਵਾ ਵੀ ਅਸੀਂ ਨਹੀਂ ਲੜ ਸਕਦੇ ਇਹਨਾਂ ਨੂੰ।
ਪਰਮਜੀਤ ਸਿੰਘ, ਪਰਮਜੀਤ ਸਿੰਘ, ਅਸੀਂ ਉੱਥੇ ਡੇਰੇ ਤੇ ਗਏ ਸੀ, ਗੁਰਦੁਆਰਾ ਸਾਹਿਬ ਗਏ ਸੀਗੇ ਜੀ।
ਹਾਂਜੀ।
ਉੱਥੇ ਜਿਹੜੇ ਲਾਗੇ ਗੁਆਂਢ ਨੇ ਉਹਨਾਂ ਘਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਕਿ ਤੁਸੀਂ ਨਿਸ਼ਾਨ ਸਾਹਿਬ ਪੁੱਟੇ ਆ, ਤੁਹਾਡੇ ਤੇ ਦੋਸ਼ ਆ। ਉਹ ਕਹਿੰਦੇ ਕਿ ਨਿਸ਼ਾਨ ਸਾਹਿਬ ਛੋਟਾ ਸੀ, ਅਸੀਂ ਵੱਡਾ ਨਿਸ਼ਾਨ ਸਾਹਿਬ ਲਾ ਦਿੱਤਾ ਵਾ ਪੁੱਟ ਕੇ।
ਵੱਡਾ ਨਿਸ਼ਾਨ ਸਾਹਿਬ ਲਾਉਣ ਦੀ ਵੀ ਅਥਾਰਟੀ ਇਹਨਾਂ ਨੂੰ ਕੀ ਆ?
ਉਹ ਸੰਗਤ ਵਿਚਾਰ ਕਰਦੀ ਇਲਾਕੇ ਦੀ, ਸੰਗਤ ਵਿਚਾਰ ਕਰਦੀ ਇਲਾਕੇ ਦੀ ਵੀ ਨਿਸ਼ਾਨ ਸਾਹਿਬ ਵੱਡਾ ਲਾਉਣਾ ਕਿ ਨਿੱਕਾ ਲਾਉਣਾ, ਤੇ ਉਹ ਗੁਰਮਰਜ਼ਾਦਾ ਅਨੁਸਾਰ ਹੁੰਦਾ। ਇਹ ਜਿਹੜਾ ਨਿਸ਼ਾਨ ਸਾਹਿਬ ਇਹਨਾਂ ਨੇ ਲਾਇਆ, ਇੱਕ ਫਾਰਮੈਲਿਟੀ ਕੀਤੀ ਆ ਸਰਕਾਰ ਵੱਲੋਂ ਸਿਰਫ ਵੀ ਇਹ ਵੀ ਅਸੀਂ ਨਿਸ਼ਾਨ ਸਾਹਿਬ ਲਾਤਾ ਤੇ ਸਾਡੇ ਤੇ ਪਰਚਾ ਨਾ ਹੋਵੇ, ਕੋਈ ਮਰਜ਼ਾਦਾ ਅਨੁਸਾਰ ਨਹੀਂ ਇਹਨਾਂ ਲਾਇਆ। ਇਹ ਕੁਝ ਦਰਖਾਸਤਾਂ ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਦਿੱਤੀਆਂ ਤੇ ਕੁਝ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਮਹਿਤੇ ਨੇ।
ਕਿੰਨੀਆਂ ਗਿਆ ਏ?
ਇਹ 6-7 ਹੈਗੀਆਂ।
ਪਰਮਜੀਤ ਸਿੰਘ, ਤੁਸੀਂ ਪ੍ਰਸ਼ਾਸਨ ਨੂੰ ਵੀ ਦਰਖਾਸਤ ਦੇ ਕੇ ਵੇਖ ਲਈ ਆ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਵੀ ਜਿਹੜਾ ਵਾ ਆਪਣਾ ਪਹੁੰਚ ਕਰ ਲਈ ਆ।
ਹਾਂਜੀ। ਹਾਂਜੀ।
ਹੁਣ ਤੁਹਾਡਾ ਇਸ ਤੋਂ ਅਗਲਾ ਸਟੈਪ ਕੀ ਹੈ ਤੁਹਾਡੀ? ਕਿ ਅਕਾਲ ਤਖਤ ਸਾਹਿਬ ਤੇ ਜਿਹੜੀ ਗੱਲਬਾਤ ਜਿਹੜੀ ਆ, ਤੁਸੀਂ ਆਪਣੇ ਤੁਹਾਡੀ ਜ਼ਬਾਨੀ ਕੋਈ ਸਿਰੇ ਨਹੀਂ ਲੱਗੀ।
ਅਗਲਾ ਸਟੈਪ ਸਾਡਾ ਇਹ ਆ ਵੀ ਹਾਈ ਕੋਰਟ ਦੇ ਵਿੱਚ ਜਾਵਾਂਗੇ, ਜਿਹੜਾ ਇਹਨਾਂ ਗੁਰੂ ਘਰ ਦੇ ਥਾਂ ਤੇ ਕਬਜ਼ਾ ਕੀਤਾ ਉਹ ਛਡਵਾਵਾਂਗੇ। ਦੂਜਾ ਨਿਸ਼ਾਨ ਸਾਹਿਬ ਜਿਹੜਾ ਇਹਨਾਂ ਪੁੱਟ ਕੇ ਇੱਕ ਤੋਂ ਦੂਜੇ ਥਾਂ ਤੇ ਕੀਤਾ ਉਹ ਕਾਰਵਾਈ ਕਰਵਾਵਾਂਗੇ ਇਹਨਾਂ ਦੇ ਉੱਤੇ। ਕਮਰਾ ਢਾਹ ਕੇ ਜਿਹੜਾ ਇਹਨਾਂ ਰਾਹ ਬਣਾਇਆ ਉੱਥੋਂ ਨਿਸ਼ਾਨ ਸਾਹਿਬ ਵੀ ਇਹਨਾਂ ਪੁੱਟਿਆ, ਉਹ ਵੀ ਕਾਰਵਾਈ ਕਰਵਾਵਾਂਗੇ ਜਿੱਥੇ ਇਹਨਾਂ ਰਾਹ ਬਣਾ ਲਿਆ।
ਕੀ ਨਾਂ ਜੀ ਆਪਣਾ?
ਗੁਰਦਿਆਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਉਦੋਂ ਨੰਗਲ ਦੇ ਆ। ਮੇਰਾ।
ਗੁਰਦੁਆਰਾ ਸਾਹਿਬ ਦਾ ਤੁਹਾਡੇ ਇੱਕ ਵਾਦ ਵਿਵਾਦ ਚੱਲ ਰਿਹਾ ਗੁਰਦੁਆਰਾ ਸਾਹਿਬ ਤੋਂ, ਉਹ ਕੀ ਵਾਦ ਵਿਵਾਦ ਆ ਜੋ ਪਰਮਜੀਤ ਸਿੰਘ ਆ, ਤੁਸੀਂ ਗੱਲਾਂ ਸਾਰੀਆਂ ਸੁਣੀਆਂ ਨੇ।
ਹਾਂਜੀ। ਉਹਨਾਂ ਦਾ ਥਾਂ ਇੰਨਾ ਹੈ ਨਹੀਂ ਉੱਥੇ ਜਿੰਨਾ ਉਹਨਾਂ ਬਣਾ ਰਿਹਾ ਵਾ, ਵਿੰਗ ਪਾਤੇ ਉਹਨਾਂ ਉੱਥੇ।
ਪਰਮਜੀਤ ਸਿੰਘ ਦਾ ਦੋਸ਼ ਹੈ ਕਿ ਗੁਰਦੁਆਰਾ ਸਾਹਿਬ ਦੇ ਜਿਹੜਾ ਵਾ ਉਹ ਥਾਂ ਤੇ ਕਬਜ਼ਾ ਕੀਤਾ ਜਾ ਰਿਹਾ, ਇਹ ਕਿਵੇਂ ਆ?
ਬਿਲਕੁਲ ਪਰਮਜੀਤ ਬਿਲਕੁਲ ਸਹੀ ਆ, ਆਪਣੇ ਸੂਲਾਂ ਤੇ ਸਹੀ ਜਾ ਰਿਹਾ ਵਾ।
ਹਾਂਜੀ,
ਉਹਨਾਂ ਦਾ ਥਾਂ ਉੱਥੇ ਹੈ ਨਹੀਂਗਾ, ਹੁਣ ਉਹਨਾਂ ਕਬਜ਼ਾ ਕਰਨ ਡਏ ਗਾ।
ਰਾਹ ਦਾ ਕੀ ਮਸਲਾ?
ਰਾਹ ਦਾ ਮਸਲਾ, ਉਹਨਾਂ ਦੇ ਘਰ ਨੂੰ ਰਾਹ ਹੈ ਨਹੀਂ ਕੋਈ ਵੀ, ਉਹ ਬਣਾਉਣ ਡਏ ਆ। ਰਾਹ ਲੈ ਲੈਣ 5-7 ਫੁੱਟ ਲੈ ਲੈਣ ਤੇ ਵੱਖਰੀ ਗੱਲ, 10-11 ਫੁੱਟ ਰਹਿਣ ਡਏ ਆ।
ਉਹ ਕਿੱਥੋਂ ਰਾਹ, ਉਹ ਰਾਹ ਕਿੱਥੋਂ, ਥਾਂ ਕਿੱਥੋਂ ਆਇਆ?
ਉਹ ਵਿੰਗ ਪਾਉਣ ਡਏ ਗਾ। ਉਹ ਥਾਂ ਗੁਰਦੁਆਰੇ ਦਾ ਵਾ, ਪੰਚਾਇਤ ਦਾ ਵਾ।
ਠੀਕ ਹੈ, ਤੁਹਾਨੂੰ ਆਪਣਾ
ਮੇਰਾ ਨਾਮ ਸਰਦਾਰ ਨੋਕ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਉਦੋਂ ਨੰਗਲ।
ਉਦੋਂ ਵਾਲੀ, ਉਦੋਂ ਨੰਗਲ, ਇਹਨੂੰ ਉਦੋਂ ਨੰਗਲ ਕਹਿੰਦੇ ਆ।
ਉਦੋਂ ਨੰਗਲ। ਹਾਂਜੀ।
ਠੀਕ ਆ।
ਨਹੀਂ ਜੀ, ਪਿੰਡ ਉਹ ਆ, ਅਸੀਂ ਡੇਰੇ ਤੇ ਆਏ ਆ।
ਅੱਛਾ,
ਮੇਰੀ ਹੋਸ਼
ਜ਼ਮੀਨ ਉਦੋਂ
ਤੋਂ ਪਹਿਲਾਂ ਦੇ ਸਾਡੇ ਬਜ਼ੁਰਗ ਇੱਥੇ ਆਏ ਆ।
ਜੀ।
ਉਹਨਾਂ ਨੇ ਉਦੋਂ ਬਾਅਦ ਇੱਥੇ ਅਸੀਂ ਵੀ ਇੱਥੇ ਰਹੇ। ਉਦੋਂ ਬਾਅਦ ਅਸੀਂ ਇੱਥੇ ਜਦੋਂ 12-13 ਘਰ ਹੋ ਗਏ, ਗੁਰਦੁਆਰਾ ਪਾਇਆ।
ਕਿੰਨੇ ਕੁ ਸਾਲ ਹੋ ਗਏ ਹੋਣਗੇ ਗੁਰਦੁਆਰਾ ਸਾਹਿਬ ਬਣਾਏ ਨੂੰ?
35 ਤੋਂ 40 ਸਾਲ ਲਗਭਗ ਹੋ ਗਏ।
35 ਤੋਂ 40 ਸਾਲ ਹੋ ਗਏ ਆ।
ਹਾਂ।
ਭਾਜੀ, ਪਰਮਜੀਤ ਸਿੰਘ ਦਾ ਦੋਸ਼ ਆ ਕਿ ਇੱਥੇ ਦੋ ਨਿਸ਼ਾਨ ਸਾਹਿਬ ਸੀਗੇ ਤੇ ਨਿਸ਼ਾਨ ਸਾਹਿਬ ਪੁੱਟ ਦਿੱਤਾ ਗਿਆ ਤੇ ਇੱਕ ਨਿਸ਼ਾਨ ਸਾਹਿਬ ਪੁੱਟ ਦਿੱਤਾ ਗਿਆ ਤੇ ਦੂਜੇ ਨਿਸ਼ਾਨ ਸਾਹਿਬ ਦੀ ਜਗ੍ਹਾ ਬਦਲ ਦਿੱਤੀ ਗਈ ਹੈ।
ਜੇ ਦੋ ਨਿਸ਼ਾਨ ਸਾਹਿਬ ਪਰਮਜੀਤ ਸਾਬਤ ਕਰ ਦੇਵੇ ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ, ਜੁੱਤੀਆਂ ਮਾਰ ਦਿਓ।
ਵਾਹਿਗੁਰੂ। ਇਹੋ ਹੀ ਨਿਸ਼ਾਨ ਸਾਹਿਬ।
ਜੇ ਦੋ ਲੱਗੇ ਹੋਣ ਤੇ, ਨਹੀਂ ਤੇ ਫਿਰ ਪਰਮਜੀਤ ਨੂੰ ਸਜ਼ਾ ਮਿਲਣੀ ਚਾਹੀਦੀ ਝੂਠ ਦੀ।
ਅੱਛਾ ਜੀ, ਕੀ ਮਸਲਾ ਫਿਰ ਇਹ?
ਮੈਨੂੰ ਤੇ ਆਪ ਨਹੀਂ ਸਮਝ ਕੀ ਮਸਲਾ।
ਪਹਿਲਾ ਨਿਸ਼ਾਨ ਸਾਹਿਬ ਇੱਥੇ ਸੀ, ਉਹ ਨਿਸ਼ਾਨ ਸਾਹਿਬ
ਇੱਥੇ ਹੀ ਨਹੀਂ, ਪਹਿਲਾਂ ਇੱਥੇ ਵੀ ਸੀ ਨਿਸ਼ਾਨ ਸਾਹਿਬ, ਇੱਥੇ ਵੀ ਉਹ ਪੁੱਟ ਕੇ ਫਿਰ ਇੱਧਰ ਲਾ ਦਿੱਤਾ ਸੀ।
ਉਹ ਗਲੀ ਦੇ ਵਿੱਚ ਸੀ।
ਜਿਹੜਾ ਨਿਸ਼ਾਨ ਸਾਹਿਬ ਇੱਥੇ ਸੀ ਨਾ, ਇਹ ਗੁਰਦੁਆਰੇ ਦੇ ਆ, ਗੁਰਦੁਆਰਾ ਕਦਾ ਜਗ੍ਹਾ ਬਣਾਈ ਕਦੀ।
ਚਲੋ ਦੱਸਿਓ।
ਇਹ ਵਲਿਆ ਸੀ ਕੁਠੀਆ ਇੰਨਾ ਹੀ ਸੀ।
ਇਹ ਰਸਤਾ ਬੰਦ ਸੀਗਾ?
ਰਸਤਾ ਹੈਗਾ ਸੀ ਜੀ ਥੋੜਾ ਜਿਹਾ ਇਹਨੂੰ ਹੀ। ਆਪ ਸਾਡਾ ਆਪਣਾ ਘਰ ਹੀ, ਆਪ ਹੀ ਛੱਡਿਆ ਸੀ ਰਸਤਾ, ਆ ਕੰਧ ਐਨੂੰ ਕੀਤੀ ਸੀ।
ਅੱਛਾ ਜੀ। ਇਹ ਕੁਟੀਆ ਜੇ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਸੀ?
ਕੁਛ ਚਿਰ ਰਿਹਾ।
ਕੁਝ ਚਿਰ ਰਿਹਾ।
ਉਹ ਜਦੋਂ ਰਿਹਾ ਨਾ ਇੱਥੇ, ਤੇ ਇੱਥੇ ਦੀ ਕੰਧ ਨਾਲ ਨਿਸ਼ਾਨ ਸਾਹਿਬ ਲਾਇਆ ਸੀ।
ਅੱਛਾ ਜੀ।
ਆਹ ਉਹ ਲਾਇਆ ਤੇ ਇਹ ਵੀ ਫਿਰ ਰਿਹਾ, ਇਹ ਵੀ ਰਿਹਾ ਇਹ ਰਿਹਾ।
ਜੀ।
ਤੇ ਹੁਣ ਜਦੋਂ ਉਹ ਮੁੰਡੇ ਨੇ ਉੱਚਾ ਕੀਤਾ ਤੇ ਉਹ ਪੁੱਟ ਕੇ ਪਿੱਛੇ ਰੱਖਤਾ, ਇਹ ਵੀ ਪੁੱਟ ਕੇ ਪਿੱਛੇ ਰੱਖਤਾ।
ਇੱਥੇ ਵੀ ਨਿਸ਼ਾਨ ਸਾਹਿਬ ਸੀਗਾ?
ਹੈਗਾ ਹੀ ਕੰਧ ਨਾਲ।
ਇੱਥੇ ਪਰਮਜੀਤ ਕਹਿੰਦਾ ਕਿ ਇੱਥੇ ਘਰ ਕਮਰਾ ਸੀ ਤੇ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ ਤੇ ਗੁਰਦੁਆਰਾ ਸਾਹਿਬ ਇੱਥੇ ਸੀ। ਇਹ ਕਿੰਨੀ ਕੁ ਜਗ੍ਹਾ ਸੀਗੀ?
ਗੁਰਦੁਆਰਾ ਆਹ ਵੇਖੋ ਜੀ, ਅਜੇ ਤੇ ਜੀ ਆਹ ਵੇਖ ਲਓ ਕਿੰਨੇ ਆ ਇੱਥੋਂ ਤੱਕ ਹੀ।
ਅੱਛਾ ਜੀ।
ਆਹ ਕਿੰਨੇ ਕਿੰਨੇ ਕੁ ਇਹ ਗੁਰਦੁਆਰਾ ਆ ਸਕਦਾ ਸੀ। ਮਹਾਰਾਜ ਨੇ ਕਿਰਪਾ ਕੀਤੀ, ਗੁਰਦੁਆਰਾ ਉਧਰ ਪੈ ਗਿਆ।
ਹਾਂ, ਤੇ ਭਾਜੀ ਜਿਹੜਾ ਤੁਹਾਡਾ ਮਸਲਾ ਕੋਈ ਥਾਂ ਦਾ ਮਸਲਾ ਤਾਂ ਨਹੀਂ, ਇਹ ਖੂਹ ਦੇ ਹੱਥ 'ਚ ਗੁਰਦੁਆਰਾ ਸਾਹਿਬ ਬਣਾਇਆ ਗਿਆ, ਕੋਈ ਇਸ ਤਰ੍ਹਾਂ ਦਾ ਮਸਲਾ ਤਾਂ ਨਹੀਂ ਕਿ ਪਰਮਜੀਤ ਦਾ ਸ਼ੱਕ ਹੋਵੇ ਕਿ ਤੁਸੀਂ ਥਾਂ ਵੱਧ ਮੱਲੇ ਹੋਏ ਨੇ?
ਅਸੀਂ ਜੀ ਇਹ ਨਰਿੰਦਰ ਸਿੰਘ ਤੇ ਬਲਵਿੰਦਰ ਸਿੰਘ, ਇਹਦਾ ਇੱਕ ਚਾਚਾ ਵਾ, ਇੱਕ ਤਾਇਆ ਵਾ। ਅਸੀਂ ਦੋਵਾਂ ਕੋ ਥਾਂ ਇਹਨਾਂ ਦਾ ਤਬਾਦਲਾ ਕਰਕੇ ਲੈ ਲਿਆ ਵਾ। ਉਹ ਥਾਂ ਜਿੰਨਾ ਲਿਆ ਥਾਂ ਵਾ, ਉਹਦੇ 'ਚ ਸ਼ੱਕ ਹੋਵੇ ਇਹਨਾਂ ਨੂੰ ਕੋਈ ਤੇ ਇਹ ਮਿਣਤੀ ਕਰਾ ਸਕਦੇ।
ਕਿੰਨਾ ਥਾਂ ਲਿਆ ਜੀ?
ਅਸੀਂ 10.5 ਮਰਲੇ ਥਾਂ ਲਿਆ।
10.5 ਮਰਲੇ। ਕੀ ਨਾਂ ਜੀ ਆਪਣਾ?
ਜਸਵਿੰਦਰ ਕੌਰ।
ਤੁਹਾਡੇ ਗੁਰਦੁਆਰਾ ਸਾਹਿਬ ਦਾ ਇੱਕ ਜਿਹੜਾ ਵਾਦ-ਵਿਵਾਦ ਚੱਲ ਰਿਹਾ ਵਾ, ਇਹ ਵਾਦ-ਵਿਵਾਦ ਦੇ ਪਿੱਛੇ ਕੀ ਕਾਰਨ ਹੈ?
ਹਾਂਜੀ ਹਾਂਜੀ। ਕੋਈ ਕਾਰਨ ਨਹੀਂ, ਕਾਕੇ ਸਾਡੇ ਨੇ ਸੇਵਾ ਕਰਾਈ ਆ, ਗੁਰਦੁਆਰੇ ਕੰਧਾਂ ਕਰਾਈਆਂ, ਨਿਸ਼ਾਨ ਸਾਹਿਬ ਲਾਇਆ ਸੀ। ਇਹ ਪਰਮਜੀਤ ਆਂਦਾ ਵੀ ਇਹ ਨਹੀਂ ਲੱਗਣਾ ਚਾਹੀਦਾ, ਮੈਂ ਨਹੀਂ ਕੁਛ, ਮੈਂ ਸੇਵਾ ਇੱਥੇ ਨਹੀਂ ਕਰਨ ਦੇਣੀ, ਤੇ ਇਹ ਗਲਤ ਕੰਮ ਕਰਦਾ।
ਇਹ ਜਿਹੜੀਆਂ ਕੰਧਾਂ ਵਾ ਇਹ ਪਹਿਲਾਂ ਨਹੀਂ ਸੀ ਹੈਗੀਆਂ?
ਨਾ, ਪਹਿਲਾਂ ਕੋਈ ਕੰਧ ਨਹੀਂ ਹੈਗੀ, ਪਹਿਲਾਂ ਉਦਾਂ ਹੀ ਖਾਲੀ ਥਾਂ ਪਿਆ ਸੀ, ਪਰਾਂ ਪਰਾਂ ਸੀ, ਕੋਈ ਕੰਧ ਨਹੀਂ ਹੈਗੀ।
ਪਹਿਲੋਂ ਪਰਾਂ ਪਰਾਂ ਹੈ।
ਪਰਲੇ ਪਾਸੇ ਦੀ ਇੱਕ ਨੀਂਹ ਵਲੀ ਸਿਰਫ, ਤੇ ਬਾਕੀ ਕਾਕੇ ਸਾਡੇ ਨੇ ਥੜਾ ਬਣਾਇਆ ਵਾ, ਮਿੱਟੀ ਦੀਆਂ ਟਰਾਲੀਆਂ ਸਟਾਈਆਂ ਵਾ, ਸਾਰਾ ਕੁਛ ਕੀਤਾ, ਤੇ ਇਹ ਸਾਨੂੰ ਤੰਗ ਕਰਦਾ, ਇਹ ਨਹੀਂ ਕਰਨ ਦਿੰਦਾ ਕੁਛ ਵੀ।
ਕੀ ਕੰਮ ਕਰਦੇ ਤੁਹਾਡਾ ਬੇਟਾ?
ਬੇਟਾ ਸਾਡਾ ਫੌਜੀ ਆ।
ਪਰਮਜੀਤ ਕਹਿੰਦਾ ਕਿ ਨਿਸ਼ਾਨ ਸਾਹਿਬ ਪੁੱਟ ਦਿੱਤਾ ਗਿਆ, ਉਹ ਕਿੱਥੇ ਸੀ ਨਿਸ਼ਾਨ ਸਾਹਿਬ ਜਿਹੜਾ ਪੁੱਟਿਆ ਵਾ?
ਉੱਥੇ ਹੀ ਨਿਸ਼ਾਨ ਸਾਹਿਬ ਸੀ, ਉੱਥੇ ਹੀ ਅਰਦਾਸ ਕਰਾ ਕੇ ਲੱਡੂ ਵੰਡ ਕੇ ਫੇਰ ਅਸੀਂ ਨਿਸ਼ਾਨ ਸਾਹਿਬ ਉੱਚਾ ਚੜਾਇਆ। ਪਹਿਲੋਂ ਸਾਡਾ ਇਹ ਨੀਵਾਂ ਨਿਸ਼ਾਨ ਸਾਹਿਬ ਹੀ, ਤੇ ਅਸੀਂ ਕਿਹਾ ਸਾਡੇ ਕੋਠੇ ਉੱਚੇ ਹੋ ਗਏ ਤੇ ਅਸੀਂ ਚਲੋ ਨਿਸ਼ਾਨ ਸਾਹਿਬ ਉੱਚਾ ਕਰਨਾ, ਅਸੀਂ ਉਹ ਕਰਵਾਇਆ। ਤੇ ਇਹ ਕਹਿੰਦਾ ਵੀ ਮੈਂ ਨਹੀਂ ਕਰਨ ਦੇਣਾ, ਮੈਂ ਕੋਈ ਤੁਹਾਨੂੰ ਕੰਮ ਇੱਥੇ ਕਰਨ ਨਹੀਂ ਦੇਣਾ।
ਇੱਕ ਮਸਲਾ ਚੱਲ ਰਿਹਾ, ਕਹਿੰਦੇ ਕਿ ਨਿਸ਼ਾਨ ਸਾਹਿਬ ਦੋ ਸੀਗੇ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ, ਹੈਗੇ ਸੀ।
ਉਹ ਕੀ ਮਸਲਾ?
ਉਹ ਫਿਰ ਗਲੀ 'ਚ ਹੀ ਨਿਸ਼ਾਨ ਸਾਹਿਬ ਆਉਂਦਾ ਤੇ ਫਿਰ ਅਸੀਂ ਲਾਗੋਂ ਹੀ ਜੁੱਤੀਆਂ ਲੈ ਕੇ ਲੰਘਦੇ ਸੀ, ਤੇ ਫਿਰ ਇਹਨਾਂ ਨੇ ਉਹ ਨਿਸ਼ਾਨ ਸਾਹਿਬ ਅਰਦਾਸ ਬੇਨਤੀ ਕਰਾ ਕੇ ਤੇ ਨਿਸ਼ਾਨ ਸਾਹਿਬ ਉਹ ਤੋਂ ਪੁੱਟ ਕੇ ਤੇ ਉਹ ਰੱਖ ਦਿੱਤਾ ਅਸੀਂ ਗੁਰਦੁਆਰੇ। ਤੇ ਫਿਰ ਉੱਥੋਂ ਦੀ ਸਾਡੀ ਗਲੀ ਹੀ ਘਰਾਂ ਦੀ, ਤੇ ਅੱਗੇ ਲੰਘਦੇ ਸੀ ਤੇ ਉਹ ਫਿਰ ਗਲੀ ਆਪਣੀ ਕਰ ਲਈ ਉੱਧਰ ਦੀ।
ਇਹ ਨਿਸ਼ਾਨ ਸਾਹਿਬ ਜਿਹੜਾ ਵਾ ਪਹਿਲਾਂ ਵੀ ਇੱਥੇ ਸੀਗਾ ਕਿ ਜਾਂ ਇਹ ਹੁਣ ਥੋੜੇ ਦਿਨਾਂ 'ਚ ਇੱਥੇ ਲੱਗਾ ਹੈ?
ਨਹੀਂ, ਪਹਿਲਾਂ ਵੀ ਇੱਥੇ ਸੀ, ਤੇ ਪਹਿਲਾਂ ਵੀ ਇੱਥੇ ਸੀ ਨਿਸ਼ਾਨ ਸਾਹਿਬ, ਇਹ ਗੁਰਦੁਆਰੇ ਦੇ ਨਾਲ ਹੈਗਾ ਸੀ। ਤੇ ਫਿਰ ਇਹ ਉੱਚਾ ਕੀਤਾ ਜ਼ਰੂਰ, ਅਸੀਂ ਵੱਡਾ ਕੀਤਾ ਨਿਸ਼ਾਨ ਸਾਹਿਬ।
ਗੁਰਦੁਆਰਾ ਸਾਹਿਬ ਦੀ ਕਹਿੰਦੇ ਆ ਕਿ ਤੁਸੀਂ ਜਗ੍ਹਾ ਮੱਲ ਲਈ ਆ।
ਕੋਈ ਜਗ੍ਹਾ ਨਹੀਂ ਮਿਲੀ ਅਸੀਂ ਗੁਰਦੁਆਰੇ ਦੀ। ਅਸੀਂ ਤੇ ਸਗੋਂ 2.5 ਮਰਲੇ ਆਪ ਖਿਲੇ ਥਾਂ ਅਸੀਂ ਗੁਰਦੁਆਰੇ ਨੂੰ ਮਤਲਬ ਛੱਡਿਆ, ਕੋਈ ਅਸੀਂ ਵੱਧ ਥਾਂ ਨਹੀਂ ਮਿਲਿਆ।
ਪਰ ਫਿਰ ਕਾਰਨ ਕੀ ਹੋਇਆ ਤੁਹਾਡੇ ਪਿੱਛੇ ਜਿਹੜੀ ਆ ਝਗੜਾ ਹੋਣ ਦਾ, ਵਾਦ-ਵਿਵਾਦ ਹੋਣ ਦਾ ਗੁਰੂ ਘਰ ਦੇ ਵਿੱਚ? ਇਹਦਾ
ਇਹ ਤੇ ਹੁਣ ਪਰਮਜੀਤ ਨੂੰ ਪਤਾ ਵੀ ਕੀ ਕਰਦਾ, ਇਹੋ ਸਾਨੂੰ ਤੰਗ ਕਰਦਾ, ਇਹੋ ਸਾਡੇ ਬਹੁਤ ਸਾਨੂੰ ਦੁਖੀ ਕੀਤਾ ਇਹਨੇ।
ਕਿੰਨੇ ਕੁ ਪਰਿਵਾਰ ਡੇਰੇ ਨੇ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਨੇ?
ਸਾਰੇ ਗੁਰਦੁਆਰੇ ਅਸੀਂ ਸਾਰੇ 20 22 ਘਰ ਵਾ ਇੱਥੇ, ਸਾਰੇ ਹੀ ਗੁਰਦੁਆਰੇ ਨਾਲ ਸਹਿਮਤ ਹਾਂ ਅਸੀਂ ਆਪਣਾ।
ਗ੍ਰੰਥੀ ਸਿੰਘ ਹੈਗਾ ਜੇ?
ਹਾਂਜੀ, ਦੋ ਟਾਈਮ ਆਉਂਦਾ ਗ੍ਰੰਥੀ ਸਾਹਿਬ ਆਉਂਦਾ।